ਕਿ ਐਸਆਈ ਜੱਗਾ ਸਿੰਘ ਇੱਕ ਸੀਨੀਅਰ ਕਨਸਟਬਲ ਗੁਰਪ੍ਰੀਤ ਸਿੰਘ ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨ ਕਿਸੇ ਕਦਰ ਨੂੰ ਅਰੈਸਟ ਕਰਿਆ ਸੀ ਉਹਦੇ ਜਮਾਤਲਾਸ਼ੀ ਦੌਰਾਨ ਮਤਲਬ ਉਹਦੇ ਕੋਲ ਇੱਕ ਡੇਂਜ ਕੋਲਾ 골ਡ ਦੀ ਚੇਨ ਇੱਕ ਆਈਫੋਨ ਇੱਕ ਘੜੀ 플러스 10000 ਰੁਪਏ ਦਾ ਮਗਰੋਂ ਲੜਕੀ ਜਦੋਂ ਆ ਕੇ ਉਹ ਲਈ ਇਹਨਾਂ ਨੂੰ ਕਿਹਾ ਦੇਖੋ ਇਹ ਸਮਾਨ ਸੀ ਸਾਡੇ ਮੁੰਡੇ ਕੋਲੇ ਫੋਨ ਸੀਗਾ ਆ ਸੀ ਕਿ ਸਾਨੂੰ ਦੇਉ ਚੀਜ਼ਾਂ ਸਾਡੀਆਂ ਉਹ ਕਹਿੰਦੇ ਵੀ ਤੁਸੀਂ 50000 ਰੁਪਏ ਲਿਆਓ ਤੇ ਚੀਜ਼ਾਂ ਤੁਹਾਨੂੰ ਫੋੜ ਦਿੰਦੇ ਆ। ਇਹ ਐਸਆਈ ਜੱਗਾ ਸਿੰਘ ਤੇ ਗੁਰਪ੍ਰੀਤ ਸਿੰਘ ਨੂੰ ਰੈੱਡ ਹੰਡਰਡ ਅਰੈਸਟ ਕੀਤਾ 50000 ਦਾ ਰਿਸਕ ਲੈਂਦੇ ਆ। ਇਹ ਇੱਕ ਲੜਕੀ ਸਾਡੇ ਕੋਲ ਜੀ ਪ੍ਰਮਿਤ ਭਰਵਿੰਦਰ ਕੌਰ ਵਾਸੀ ਬਰਨਾਲਾ ਆਈ ਸੀ। ਉਹਨੇ ਦੱਸਿਆ ਸੀ ਵੀ ਥਾਣਾ ਮਹਿਲ ਕਲਾਂ ਦੇ ਜੀ ਇੱਕ ਐਸਆਈ ਜੱਗਾ ਸਿੰਘ ਇੱਕ ਸੀਨੀਅਰ ਕਾਂਸਟੇਬਲ ਗੁਰਪ੍ਰੀਤ ਸਿੰਘ ਉਹਨਾਂ ਨੇ ਉਹਦੇ ਬ੍ਰਦਰ ਨੂੰ ਪਿਛਲੇ ਦਿਨੀ ਕਿਸੇ ਮਕਦਮੇ 'ਚ ਅਰੈਸਟ ਕਰਿਆ ਸੀ ਜੀ ਉਹਦੇ ਜਾਮਾ ਤਲਾਸ਼ੀ ਦੌਰਾਨ ਮਤਲਬ ਉਹਦੇ ਕੋਲੋਂ ਇੱਕ ਡੇਢ ਤੋਲਾ 골ਡ ਦੀ ਚੇਨ ਇੱਕ ਆਈਫੋਨ ਇੱਕ ਘੜੀ ਪਲੱਸ 10000 ਰੁਪਏ ਬਰਾਮਦ ਹੋਏ ਸੀ ਇਹਨਾਂ ਕਰਮਚਾਰੀ ਨੇ ਉਹ ਰਿਕਾਰਡਤ ਨਹੀਂ ਲਿਆਂਦਾ ਜੀ ਆਪਣੇ ਕੋਲ ਰੱਖ ਲਿਆ ਪਰ ਉਹ ਲੜਕੀ ਜਦੋਂ ਆ ਕੇ ਉਹਨੂੰ ਮਿਲੀ ਇਹਨਾਂ ਨੂੰ ਕਿਹਾ ਵੀ ਦੇਖੋ ਜੀ ਸਮਾਨ ਸੀ ਸਾਡੇ ਮੁੰਡੇ ਕੋਲੇ ਫੋਨ ਸੀ ਜਾਂ ਆਹ ਸੀ ਇਹ ਸਾਨੂੰ ਦਿਓ ਚੀਜ਼ਾਂ ਸਾਡੀਆਂ ਉਹ ਕਹਿੰਦੇ ਵੀ ਤੁਸੀਂ 50000 ਰੁਪਏ ਲਿਓ ਇਹ ਚੀਜ਼ਾਂ ਤੁਹਾਨੂੰ ਫੇਰ ਮਿਲਣਗੀਆਂ ਅੱਜ ਅਸੀਂ ਜੀ ਸ਼ਾਮ ਜੇ ਨੂੰ ਬਾਅਦ ਦੁਪਹਿਰ ਮਹਿਲਕਲਾਂ ਥਾਣਾ ਵਿਖੇ ਇਹਦੀ ਸ਼ਿਕਾਇਤ ਤੇ ਰੇਡ ਕਰਕੇ ਐਸਆਈ ਜੱਗਾ ਸਿੰਘ ਤੇ ਸੀਨੀਅਰ ਕਨਸਟੈਂਪਰ ਨੂੰ ਗੁਰਪ੍ਰੀਤ ਸਿੰਘ ਨੂੰ ਰੈਡ ਹੈਂਡਰ ਅਰੈਸਟ ਕੀਤਾ 50000 ਰੁਪਏ ਰਿਸ਼ਵਤ ਲੈੰਦਿਆਂ ਨੂੰ ਇਹ ਕਿੱਥੇ ਅਰੈਸਟ ਕੀਤਾ ਗਿਆ ਸਰ ਇਹ ਥਾਣਾ ਮਹਿਲਕਲਾਂ ਦੇ ਅੰਦਰ ਜੀ ਵਿੱਚ ਕਿਹੜੇ ਕੇਸ ਦੇ ਵਿੱਚ ਸੀ ਇਹ ਜਿਹੜਾ ਕੇਸ ਸੀ ਉਹ ਇਹ ਕੋਈ ਮੁਕੱਦਮਾ ਨੰਬਰ 10/25 ਦਰਜ ਹੋਇਆ ਸੀ ਜੀ ਉਹਦੇ ਵਿੱਚ ਸੀ ਉਹ ਮੁੰਡਾ ਧਰਮਪ੍ਰੀਤ ਸਿੰਘ ਉਹ ਮੁੰਡੇ ਦਾ ਨਾਮ ਹੈ ਕਾਰਨ ਮਾਮਲਾ ਦਰਜ ਹੋਇਆ ਸਰ ਉਦੇ ਕੋਈ ਉਹਨਾਂ ਦਾ ਕੋਈ ਠੇਕੇ ਦੇ ਕੋਈ ਭੰਨ ਤੋੜ ਹੋਈ ਸੀ ਜੀ ਉਹਦੇ ਸੰਬੰਧ ਕੇਸ ਸਟਾਰ ਹੋਇਆ ਹੈ ਕੀ ਨਾਮ ਸੀ ਆ ਸਰ ਉਹਦਾ ਨਾਮ ਸੀ ਜੀ ਮੁੰਡੇ ਦਾ ਧਰਮਿੰਦਰ ਸਿੰਘ ਹੈ ਜੀ ਹੁਣ ਅਗਲੀ ਕਾਰਵਾਈ ਤੁਹਾਡੇ ਵੱਲੋਂ ਕੀ ਮੁਕਦਮਾ ਦਰਜ ਕਰੀਏ ਅਸੀਂ ਐਫ ਆਈ ਆਰ ਰਿਜਿਸਟਰ ਕਰਕੇ ਜੀ ਗਾਹਨ ਇਨਵੈਸਟੀਗੇਸ਼ਨ ਕਰਾਂਗੇ ਦੀ ਤੇ ਵੀ ਜੇ ਕੋਈ ਹੋਰ ਇਹਦੇ ਵਿੱਚ ਹੋਇਆ ਕਰਮਚਾਰੀ ਸ਼ਾਮਿਲ ਹੋਇਆ ਤਾਂ ਉਸ ਅਨੁਸਾਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਸਰ ਇਹ ਥਾਣੇ ਦੇ ਉੱਚੇ ਫੜੇਗੇ ਨਹੀਂ ਹਾਂ ਜੀ ਥਾਣੇ ਦੇ ਅੰਦਰੋਂ ਫੜੇਗੇ ਨਹੀਂ